ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ। ਮੈਂ ਅੰਗਰੇਜ਼ ਸਿੰਘ ਨੰਗਲ ਅੰਬੀਆ, ਸੰਦੀਪ ਨੰਗਲ ਅੰਬੀਆ ਦਾ ਵੱਡਾ ਭਰਾ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਡਾ ਹੀਰਾ ਭਰਾ ਸੰਦੀਪ ਨੰਗਲ ਅੰਬੀਆ ਭਿਆਨਕ ਤਰੀਕੇ ਨਾਲ ਕਤਲ ਹੋ ਚੁੱਕਾ ਹੈ। ਇਸ ਸੰਬੰਧੀ ਸਾਨੂੰ ਆਸ ਹੈ ਕਿ ਪੁਲਿਸ ਪ੍ਰਸ਼ਾਸਨ ਬਿਨਾਂ ਕਿਸੇ ਦਬਾਅ ਤੇ ਸਾਨੂੰ ਇਨਸਾਫ ਦਿਵਾਏਗੀ ਤੇ ਕਾਤਲਾਂ ਨੂੰ ਬਣਦੀ ਸਜ਼ਾ ਦਿਵਾਏਗੀ। ਜੇਕਰ ਅਜਿਹਾ ਨਹੀਂ ਹੁੰਦਾ ਤਾਂ ਅਸੀਂ ਕਿਸੇ ਨੂੰ ਇਜਾਜ਼ਤ ਨਹੀਂ ਦੇਵਾਂਗੇ ਕਿ ਸਾਡੇ ਤੋਂ ਸਾਡੇ ਭਰਾ ਦਾ ਪੋਸਟਮਾਰਟਮ ਹੋਵੇ, ਨਾ ਹੀ ਅਸੀਂ ਇਨਸਾਫ ਮਿਲਣ ਤੱਕ ਉਸ ਦਾ ਅੰਤਮ ਸੰਸਕਾਰ ਕਰਾਂਗੇ। ਮੇਰੇ ਸਾਰੇ ਕਬੱਡੀ ਪ੍ਰੇਮੀਆਂ ਨੂੰ, ਕਿਸਾਨ ਮਜ਼ਦੂਰ ਕਮੇਟੀਆਂ ਨੂੰ ਅਤੇ ਸੰਦੀਪ ਨੂੰ ਪਿਆਰ ਕਰਨ ਵਾਲੇ ਹਰੇਕ ਵਰਗ ਨੂੰ ਬੇਨਤੀ ਹੈ ਕਿ ਕੱਲ੍ਹ ਨੂੰ ਸਵੇਰੇ 9 ਵਜੇ ਨਕੋਦਰ ਸਿਵਲ ਹਸਪੀਟਲ ਵਿੱਚ ਇਕੱਠੇ ਹੋਈਏ ਅਤੇ ਸਰਕਾਰ ਦੇ ਕੰਨਾਂ ਵਿੱਚ ਆਵਾਜ਼ ਪਾਈਏ ਤਾਂ ਕਿ ਸੰਦੀਪ ਨੂੰ ਇਨਸਾਫ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ।